ਗਾਇਕੀ ਦਾ ਸਫ਼ਰ ਦੇਖੋ, ਸਫ਼ਰ ਚੱਲਦਿਆਂ ਦੇ ਵਿੱਚ ਰਸਤੇ ਉੱਬੜ ਖਾਬੜ ਵੀ ਆਉਂਦੇ ਰਹਿੰਦੇ ਨੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਜਦੋਂ ਸਫ਼ਰ ਚੱਲਦਾ ਹੈ ਤਾਂ ਮੰਜ਼ਿਲ ਤਾਂ ਦਿਖਦੀ ਹੁੰਦੀ ਹੈ, ਤਾਂ ਉਹ ਫਿਰ ਰਸਤੇ ਵੀ ਕੁਛ ਇਹੋ ਜਿਹੇ ਦਿਖਦੇ ਹੁੰਦੇ ਵੀ ਕਿਹਨਾਂ ਕਿਹਨਾਂ ਚ ਨੂੰ ਲੰਘ ਕੇ ਜਾਣਾ ਹੈ।
ਜੀ। ਕਿੰਨੇ ਕਿੰਨਾ ਕੁ, ਬਿਲਕੁਲ ਜੀ।
ਹਾਂਜੀ, ਮੰਜ਼ਿਲ ਬੇਸ਼ੱਕ ਤੁਹਾਨੂੰ ਬਹੁਤ ਵਧੀਆ ਦਿਖ ਰਹੀ ਹੁੰਦੀ ਹੈ, ਪਰ ਉਹ ਉਹਨਾਂ ਨੂੰ ਸਿਰਫ ਮੰਜ਼ਿਲ ਨੂੰ ਦੇਖ ਕੇ ਹੀ ਉਹ ਰਸਤਿਆਂ ਦੀ ਔਕੜ ਤੁਹਾਨੂੰ ਔਖਿਆਈ ਨਹੀਂ ਦਿੰਦੀ, ਹਨੇ। ਤੇ ਬਾਕੀ ਠੀਕ ਹੈ, ਜਿਸ ਤਰ੍ਹਾਂ ਇਹ ਇੱਦਾਂ ਸੀ ਭਾਜੀ, ਜੇ ਬਚਪਨ 'ਚ ਜਿੱਦਾਂ ਬੱਚੇ ਖੇਡਦੇ ਹੁੰਦੇ ਆ, ਤਾਂ ਮੇਰੇ ਲਈ ਤਾਂ ਖੇਡ ਹੀ ਸੀ ਵੀ ਮਤਲਬ ਕਿ ਉਹ ਬੱਚੇ ਕੁਛ ਹੋਰ ਖੇਡ ਰਹੇ ਆ, ਮੈਂ ਆਪਣਾ ਉਹ ਕੋਈ ਡੱਬਾ ਮਿਲ ਗਿਆ, ਕੋਈ ਕੁਛ ਮਿਲ ਗਿਆ, ਉਹਨੂੰ ਉਹ ਪਾ ਕੇ ਤਾਰ ਪਾ ਕੇ ਤੂੰਬੀ ਬਣਾਉਣ ਦੀ ਸੋਚਣ ਲੱਗ ਜਾਣਾ।
ਜੀ ਜੀ। ਅੱਛਾ ਜੀ।
ਹਾਂਜੀ, ਤੇ ਅੱਛਾ ਜੇ ਕਿਸੇ ਵੱਡੇ ਨੇ ਘਰਦੇ ਨੇ ਦੇਖ ਲੈਣਾ ਤਾਂ ਲੁਕੋ ਵੀ ਦੇਣਾ। ਮਾਹੌਲ ਇਸ ਤਰ੍ਹਾਂ ਦੇ ਹੈ ਨਹੀਂ ਸੀ।
ਜੀ ਜੀ ਜੀ।
ਹਾਂਜੀ, ਤੇ ਈਵਨ ਇਸ ਚੀਜ਼ ਨੂੰ ਬੁਰਾ ਮੰਨਿਆ ਜਾਂਦਾ ਸੀ ਪਹਿਲਾਂ, ਹਾਂਜੀ।
ਹਾਂ, ਗਏ ਖਾਸ ਕਰਕੇ ਨਾ।
ਹਾਂ ਹਾਂਜੀ ਹਾਂਜੀ, ਆਪਣੇ ਘਰਾਣਿਆਂ 'ਚ।
ਬਿਲਕੁਲ ਬਿਲਕੁਲ।
ਤੇ ਫਿਰ ਬਾਕੀ ਬਚਪਨ 'ਚ ਸ਼ੌਕ ਸੀ, ਹੁਣ ਸਕੂਲ ਦੇ ਬਾਲ ਦਰਬਾਰ ਲੱਗਦੇ ਸੀ ਉੱਥੇ, ਹੈ ਨੀ, ਗਾਉਣਾ, ਟੀਚਰਾਂ ਨੇ ਹੌਸਲਾ ਦੇਣਾ, ਫਿਰ ਵਧੀਆ ਲੱਗਣਾ। ਉਹੀ ਬਸ ਹੌਸਲਾ, ਉਹੀ ਖੇਡ ਹੀ, ਮਤਲਬ ਕਿ ਉਹ ਸ਼ੌਂਕ ਜਦੋਂ ਤੁਹਾਡਾ ਰੁਜ਼ਗਾਰ ਬਣ ਜੇ ਤਾਂ ਇਹਦੇ ਵਰਗੀ ਵੈਸੇ ਤਾਂ ਮੇਰਾ ਖਿਆਲ ਹੈ ਕੋਈ ਵਧੀਆ ਗੱਲ ਨਹੀਂ ਹੋ ਸਕਦੀ, ਹੈ ਨੀ।
ਜੀ ਜੀ।
ਤੇ ਬਸ ਠੀਕ ਹੈ, ਫਿਰ ਹੌਲੀ ਹੌਲੀ ਸਰੋਤਿਆਂ ਦਾ ਪਿਆਰ ਮਿਲਣ ਲੱਗ ਗਿਆ।